ਇਹ ਤੋਂ ਪਹਿਲਾਂ ਫਿਰ ਚੰਦੂਮਾਜਰੇ ਨੇ ਸੁਖਬੀਰ ਬਾਦਲ ਨੂੰ ਕਿਉਂ ਨਹੀਂ ਲਿਖਿਆ ਲੈਟਰ? ਉਹਨਾਂ ਨਾਲ ਤਾਂ ਹੈਗਾ ਸੀ ਉਹ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਗੁਰਦੁਆਰਾ ਕਮਿਸ਼ਨ ਦਾ ਕੰਮ ਹੈ, ਸੈਂਟਰ ਦਾ ਕੰਮ। ਮੋਦੀ ਸਾਹਿਬ ਕੋਲ ਜਾਣ ਉਹ ਨਾ। ਜਦੋਂ ਤਾਂ ਅਸੀਂ ਕੋਈ ਇੱਥੋਂ ਗੱਲ ਕਰ ਦਿੰਦੇ ਆ ਕਿ ਗੁਰਬਾਣੀ ਜਿਹੜੀ ਹੈ ਉਹ ਸਾਰੇ ਚੈਨਲਾਂ ਨੂੰ ਫ੍ਰੀ ਹੋਣੀ ਚਾਹੀਦੀ, ਉਹ ਤਾਂ ਕਹਿੰਦੇ ਧਰਮ ਚ ਧਰਮ ਚ ਛੇੜਛਾੜ ਕਰ ਰਹੇ ਨੇ। ਉਹ ਤਾਂ ਕਹਿੰਦੇ ਵੀ ਇਹ ਸਾਡੇ ਧਰਮ ਧਾਰਮਿਕ ਮੁੱਦਿਆਂ 'ਚ ਵੜਨਾ ਨਹੀਂ ਚਾਹੀਦਾ, ਠੀਕ ਹੈ ਨਾ? ਤੇ ਜਦੋਂ ਇਹੋ ਜਿਹਾ ਹੋ ਜਾਂਦਾ, ਭਗਵੰਤ ਮਾਨ ਨੂੰ ਚਿੱਠੀ ਲਿਖ ਦਿੰਦੇ ਆ। ਉਹਨਾਂ ਕਹੋ ਜੀ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾਉਣਾ ਸੈਂਟਰ ਦਾ ਕੰਮ ਹੈ, ਸਾਡੀ ਪਾਰਟੀ ਸੈਕੂਲਰ ਪਾਰਟੀ, ਨਾ ਹੀ ਅਸੀਂ ਲੜਨਾ ਹੈ, ਠੀਕ ਹੈ ਨਾ? ਇਹ ਤਾਂ ਹੁਣ ਆਪ ਆਪ ਤਾਂ ਲੜਦੇ ਵੀ ਰਹੇ ਨੇ, ਆਪ ਤਾਂ ਇਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ 'ਚ ਤਾਂ ਸ਼ਰਾਬਾਂ ਵੰਡਦੇ ਆ ਇਹ ਇਹ ਆਪ ਹੀ ਤਾਂ ਹੁੰਦੇ ਸੀ ਨਾਲ ਉਦੋਂ। ਅੱਜ ਕੱਲ੍ਹ ਕਿਹੜੀ ਪਾਰਟੀ 'ਚ ਨੇ ਇਹ ਚੰਦੂਮਾਜਰਾ? ਅੱਜ ਕੱਲ੍ਹ ਕਿੱਥੇ ਨੇ?
ਵਿਰਸਾ ਵਿਰਸਾ ਸਿੰਘ ਵਲਟੋਹਾ ਕਹਿੰਦੇ ਵਾਪਸ ਆ ਗਏ ਜੀ, ਕਹਿੰਦੇ ਵੀ ਮਾਨ ਸਾਹਿਬ ਮਾਨ ਸਾਹਿਬ ਵਿਰਸਾ ਸਿੰਘ ਵਲਟੋਹਾ ਕਹਿੰਦੇ ਵਾਪਸ ਆ ਗਿਆ, ਅਕਾਲੀ ਦਲ 'ਚ ਵਾਪਸੀ ਹੋ ਰਹੀ ਹੈ, ਕਹਿੰਦੇ ਹੁਣ ਅਕਾਲੀ ਦਲ ਬੜਾ ਸਟਰੋਂਗ ਹੋ ਜਾਊਗਾ ਕਹਿੰਦੇ ਹੁਣ।
ਅੱਛਾ ਅੱਛਾ, ਅੱਜ ਕੱਲ੍ਹ ਬਾਗੀ ਧੜੇ 'ਚ ਨੇ। ਹੋਰ ਕੋਈ ਸੁਣਾ ਦੇ ਚੁਟਕਲਾ।
ਮਾਨ ਸਾਹਿਬ, ਸਿੱਧੂ ਮੂਸੇਵਾਲੇ ਦੇ ਫਾਦਰ ਕਹਿੰਦੇ ਜਿਹੜੇ ਚੋਣਾਂ ਲੜਾਂਗੇ ਸਾਨੂੰ ਸਾਫ਼ ਨਹੀਂ ਮਿਲਿਆ ਜੀ।
ਹਰੇਕ ਨੂੰ ਹੱਕ ਹੈ ਜੀ, ਹਰੇਕ ਨੂੰ ਹੱਕ ਹੈ ਜੀ।
ਮਾਨ ਸਾਹਿਬ, ਕਰਪਸ਼ਨ ਦੀ ਗੱਲ ਕਰ ਰਹੇ ਹੋ?
ਇਹ ਤਾਂ ਅੱਗੇ ਅੱਗੇ ਲੋਕਾਂ ਨੇ ਦੱਸਣਾ।
ਮਾਨ ਸਾਹਿਬ, ਕਰਪਸ਼ਨ ਦੀ ਗੱਲ ਕਰ ਰਹੇ ਹਾਂ, ਐਸਐਸਪੀ ਸਾਹਿਬ ਦੇ ਉੱਪਰ ਕੋਈ ਕਾਰਵਾਈ?
ਦੇਖੋ, ਸਸਪੈਂਡ ਕਰਤੇ ਜੀ ਸਾਰੇ ਬੰਦੇ ਜਿਹੜੇ ਸਾਈਬਰ ਕ੍ਰਾਈਮ ਦੇ ਸੀ, ਉਹ ਫੜ ਲਏ। ਸੋ ਜ਼ੀਰੋ ਟੋਲਰੈਂਸ ਹੈ। ਸਰਕਾਰ ਵਾਅਦਾ ਕਰਕੇ ਵੀ ਆਈ ਹੈ ਇਹ ਕਿ ਅਸੀਂ ਕਰਪਸ਼ਨ ਦੇ ਮਾਮਲੇ 'ਚ ਕਿਸੇ ਨੂੰ ਬਖਸ਼ਾਂਗੇ
Thank you, okay sir, thank you okay.
Thank you, thank you, thank you sir.
ਪਰ ਸੜਕਾਂ ਦੇ ਵਿੱਚ ਜਿੰਨੇ ਪਿੰਡ ਨੇ, ਪਿੰਡਾਂ ਦੇ ਵਿੱਚ ਸਾਰੇ ਪਾਸੇ ਸੜਕਾਂ ਵੱਢੀਆਂ ਗਈਆਂ ਨੇ। ਕੀ ਪਹਿਲਾਂ
ਨਹੀਂ। ਉਹ ਉਹ ਵੀ ਸਹਿਮਤੀ ਨਾਲ ਨਾ, ਜਿੰਨਾ ਵੀ ਜਗ੍ਹਾ ਹੈਗੀ ਹੈ, ਕਈ ਜਗ੍ਹਾ ਤਾਂ ਸਾਈਡ ਦੇਣ ਨੂੰ ਵੀ ਜਗ੍ਹਾ ਹੈ ਨਹੀਂ, ਤੇ ਉਹ ਸਹਿਮਤੀ ਨਾਲ ਸਰਪੰਚਾਂ ਨਾਲ ਮੇਰੀ ਮੀਟਿੰਗ ਹੋਈ ਹੈ। ਪਿੰਡਾਂ ਦੇ ਲੋਕ ਆਪ ਸਹਿਮਤੀ ਨਾਲ ਛੱਡ ਦੇਣਗੇ, ਲੰਘਣਾ ਤਾਂ ਉਹਨਾਂ ਨਹੀਂ ਹੈ, ਠੀਕ ਹੈ ਨਾ? ਸੋ ਜੇ ਜਿੰਨੀ ਵੀ ਆਲੇ ਦੁਆਲੇ ਉਹਦੇ ਉਹ ਅਸੀਂ ਮਿੱਟੀ ਪਾ ਕੇ ਬਕਾਇਦਾ ਉਹ
ਬਹੁਤੇ ਪਿੰਡਾਂ ਦੇ ਵਿੱਚ ਜਿੰਨੇ ਖੱਡੇ ਲੱਗੇ ਹੋਏ ਸੀ, ਪੁਰਾਣੇ ਖੱਡੇ ਲੱਗੇ, ਲਾਲ ਪੱਥਰ ਲੱਗੇ ਹੋਏ ਸੀ, ਉਹ ਹੁਣ ਹੈ ਨਹੀਂ, ਤੇ ਉਹਦੇ ਕਰਕੇ ਜਿਹੜੇ ਕਿਸਾਨ ਨੇ ਜ਼ਮੀਨ
ਨਹੀਂ। ਉਹ ਦੇਖੋ ਹੁਣ ਤਾਂ ਦੇਖੋ ਹੁਣ ਆਉਣ ਵਾਲੇ ਦਿਨਾਂ ਤੁਹਾਨੂੰ ਪਟਿਆਲੇ ਤਹਿਸੀਲ 'ਚ ਵੀ ਮਿਲੂਗਾ, ਮੋਹਾਲੀ ਤਹਿਸੀਲ 'ਚ ਸ਼ੁਰੂ ਹੋ ਗਿਆ। ਆਨਲਾਈਨ ਹੈ ਸਾਰਾ ਕੁਝ, ਡਰੋਨ ਨਾਲ ਹੀ ਮੈਪਿੰਗ ਹੈ, ਠੀਕ ਹੈ ਨਾ? ਫਰਦਾਂ ਆਨਲਾਈਨ ਨੇ, ਰਜਿਸਟਰੀ ਵੀ ਤੁਸੀਂ ਆਪਣੇ ਘਰੋਂ ਲਿਖ ਕੇ ਦੇ ਸਕਦੇ ਹੋ ਜਾਂ ਤੁਸੀਂ ਉੱਥੇ ਆ ਕੇ ਸੇਵਾ ਕੇਂਦਰ 'ਚ ਰਜਿਸਟਰੀ ਲਿਖਾ ਕੇ ਨਾਲ ਦੀ ਨਾਲ ਤੁਸੀਂ ਜਿਹੜੀ ਹੈ ਉਹਨੂੰ ਤੁਹਾਨੂੰ WhatsApp ਤੇ ਮੈਸੇਜ ਆ ਜਾਊਗਾ, ਤੁਹਾਨੂੰ ਟਾਈਮ ਮਿਲੂਗਾ, ਸਵਾ ਤਿੰਨ ਵਜੇ ਆ ਜਾਓ ਪਰਸੋਂ ਨੂੰ, ਸਵਾ ਤਿੰਨ ਵਜੇ ਜਾ ਕੇ ਰਜਿਸਟਰੀ ਕਰਾ ਲਓ। ਸਾਰਾ ਕੁਝ ਇਹ ਜਿਹੜਾ ਜਿਹੜਾ ਕਚਹਿਰੀਆਂ ਦਾ ਕਰਪਸ਼ਨ ਸੀ ਨਾ, ਬਹੁਤ ਜ਼ਿਆਦਾ ਪਹਿਲਾਂ ਖੂਨ 'ਚ ਵਸੀ ਹੋਈ ਸੀ। ਪਹਿਲਾਂ ਇੱਕ ਵਾਰੀ ਕਚਹਿਰੀ ਜਾ ਕੇ ਬੰਦਾ ਕਹਿੰਦਾ ਸੀ ਯਾਰ ਇੱਕ ਵਾਰੀ ਨਿਕਲ ਜੀ ਇਸ ਬਿਲਡਿੰਗ 'ਚੋਂ ਸਹੀ ਸਲਾਮਤ, ਬਸ ਨਿਚੋੜ ਲੈਂਦੇ ਸੀ ਉਹਨੂੰ। ਸੋ ਉਹ ਸਾਰਾ ਕੁਝ ਬੰਦ।
Thank you, thank you.